मैं पंजाब पानी क्यों भेजूं? पंजाब के पास पहले इंडस वाटर ट्रीटी के तहत तीन दरियाएं थी, उस वक्त पंजाब ने हमें पानी दिया?
ਮੈਂ ਪੰਜਾਬ ਨੂੰ ਪਾਣੀ ਕਿਉਂ ਦੇਵਾਂ? ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ ਬਹੁਤ ਆ। ਪੰਜਾਬ ਕੋਲ ਤਿੰਨ ਦਰਿਆ ਹੋਣ ਦੇ ਬਾਵਜੂਦ ਵੀ ਪੰਜਾਬ ਨੇ ਸਾਨੂੰ ਉਸ ਸਮੇਂ ਪਾਣੀ ਨਹੀਂ ਦਿੱਤਾ। ਅਸੀਂ ਪਾਣੀ ਨੂੰ ਤਰਸ ਰਹੇ ਸੀ। ਪੰਜਾਬ ਨੇ ਸਾਨੂੰ ਪਾਣੀ ਦੇ ਲਈ ਕਿੰਨੇ ਸਾਲ ਰੁਲਾਇਆ। ਹੁਣ ਇਹ ਪਾਣੀ ਸਾਡੇ ਲਈ ਹੈ, ਅਸੀਂ ਫਿਰ ਕਿਸੇ ਦੂਜੇ ਬਾਰੇ ਸੋਚਾਂਗੇ। ਸਾਡੇ ਜੰਮੂ ਦੇ ਲੋਕਾਂ ਕੋਲ ਪਾਣੀ ਨਹੀਂ ਹੈ, ਮੈਂ ਪੰਜਾਬ ਨੂੰ ਪਾਣੀ ਕਿਉਂ ਭੇਜਾਂ? ਇਹ ਬਿਆਨ ਜੰਮੂ ਕਸ਼ਮੀਰ ਦੇ ਸੀਐਮ Omar Abdullah ਦੇ ਵੱਲੋਂ ਦਿੱਤਾ ਗਿਆ। ਦਰਅਸਲ ਸੀਐਮ ਨੇ ਪੰਜਾਬ ਨੂੰ ਪਾਣੀ ਦੇਣ ਤੋਂ ਸਾਫ਼ ਮਨਾ ਕਰ ਦਿੱਤਾ ਹੈ। ਦਰਅਸਲ ਜੰਮੂ ਤੇ ਕਸ਼ਮੀਰ ਤੋਂ ਵਾਧੂ ਪਾਣੀ ਨੂੰ ਪੰਜਾਬ, ਹਰਿਆਣਾ ਤੇ ਰਾਜਸਥਾਨ ਵੱਲ ਮੋੜਨ ਦੇ ਲਈ 113 ਕਿਲੋਮੀਟਰ ਲੰਮੀ ਨਹਿਰ ਬਣਾਉਣ ਦਾ ਪ੍ਰਸਤਾਵ ਦਿੱਤਾ ਗਿਆ, ਜਿਸ ਤੇ ਸੀਐਮ ਅਬਦੁੱਲਾ ਨੇ ਵਿਰੋਧ ਕਰਦਿਆਂ ਕਿਹਾ ਕਿ ਮੈਂ ਇਸ ਦੀ ਇਜਾਜ਼ਤ ਕਦੇ ਵੀ ਨਹੀਂ ਦੇਵਾਂਗਾ, ਸਾਨੂੰ ਪਹਿਲਾਂ ਪਾਣੀ ਆਪਣੇ ਲਈ ਵਰਤ ਲੈਣ ਦਿਓ।
ਦੇਖੋ, J&K ਦੇ ਮੁੱਖ ਮੰਤਰੀ ਸਾਹਿਬ Omar Abdullah ਸਾਹਿਬ ਦਾ ਜਿਹੜਾ ਬਿਆਨ ਹੈ, ਉਹ ਬਹੁਤ ਹੀ, ਮੈਂ ਸਮਝਦਾ ਕਿ ਗੈਰ ਵਾਜਬ। ਔਰ ਅਸੀਂ ਪੰਜਾਬ ਵਾਲੇ ਤਾਂ ਉਮੀਦ ਨਹੀਂ ਕਰਦੇ ਕਿ Omar Abdullah ਸਾਹਿਬ ਪੰਜਾਬ ਦੇ ਹੱਕਾਂ ਦੇ ਬਾਰੇ 'ਚ ਇਸ ਤਰ੍ਹਾਂ ਦਾ ਕੋਈ ਬਿਆਨ ਦੇਣਗੇ। ਜੇ ਤੁਸੀਂ ਪਾਣੀਆਂ ਦਾ ਇਤਿਹਾਸ ਜਿਹੜਾ ਦਰਿਆਈ ਪਾਣੀਆਂ ਦਾ ਦੇਖੋਗੇ, ਤੇ ਸਭ ਤੋਂ ਵੱਧ ਜੇ ਪਾਣੀਆਂ ਦੀ ਵੰਡ ਦੇ ਵਿੱਚ ਬੇਇਨਸਾਫੀ ਹੋਈ ਹੈ ਹੁਣ ਤੱਕ, ਉਹ ਪੰਜਾਬ ਨਾਲ। ਗੈਰ ਰਿਪੇਰੀਅਨ ਰਾਜਾਂ ਜਿਵੇਂ ਰਾਜਸਥਾਨ ਹੈ, ਇਹਨਾਂ ਨੂੰ ਐਡੀ ਵੱਡੀ ਮਾਤਰਾ ਦੇ ਵਿੱਚ ਪਾਣੀ ਉਸ ਵੇਲੇ ਦੇ ਦਿੱਤਾ ਗਿਆ ਜਿਹਨਾਂ ਦਾ ਹੱਕ ਹੀ ਨਹੀਂ ਬਣਦਾ ਸੀ। ਪਰ ਹੁਣ ਜੇ ਇੰਡਸ ਵਾਟਰ ਟ੍ਰੀਟੀ ਕੈਂਸਲ ਹੋ ਰਹੀ ਹੈ ਔਰ ਉਹ ਪਾਣੀ ਹਿੰਦੁਸਤਾਨ ਦੀਆਂ ਸਟੇਟਾਂ ਦੇ ਵਿੱਚ ਦੁਬਾਰਾ ਵੰਡਿਆ ਜਾਣਾ, ਤੇ ਘੱਟੋ ਘੱਟ ਹੁਣ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜੋ ਸਾਡੇ ਨਾਲ ਬੇਇਨਸਾਫੀ ਪਹਿਲਾਂ ਹੋਈ ਹੈ, ਉਹ ਬੇਇਨਸਾਫੀ ਹੁਣ ਦੂਰ ਹੋਏਗੀ।
मैं पंजाब पानी क्यों भेजूं? पंजाब के पास पहले इंडस वाटर ट्रीटी के तहत तीन दरियाएं थी, उस वक्त पंजाब ने हमें पानी दिया?
ਮੈਂ ਪੰਜਾਬ ਨੂੰ ਪਾਣੀ ਕਿਉਂ ਦੇਵਾਂ? ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ ਬਹੁਤ ਆ। ਪੰਜਾਬ ਕੋਲ ਤਿੰਨ ਦਰਿਆ ਹੋਣ ਦੇ ਬਾਵਜੂਦ ਵੀ ਪੰਜਾਬ ਨੇ ਸਾਨੂੰ ਉਸ ਸਮੇਂ ਪਾਣੀ ਨਹੀਂ ਦਿੱਤਾ। ਅਸੀਂ ਪਾਣੀ ਨੂੰ ਤਰਸ ਰਹੇ ਸੀ। ਪੰਜਾਬ ਨੇ ਸਾਨੂੰ ਪਾਣੀ ਦੇ ਲਈ ਕਿੰਨੇ ਸਾਲ ਰੁਲਾਇਆ। ਹੁਣ ਇਹ ਪਾਣੀ ਸਾਡੇ ਲਈ ਹੈ, ਅਸੀਂ ਫਿਰ ਕਿਸੇ ਦੂਜੇ ਬਾਰੇ ਸੋਚਾਂਗੇ। ਸਾਡੇ ਜੰਮੂ ਦੇ ਲੋਕਾਂ ਕੋਲ ਪਾਣੀ ਨਹੀਂ ਹੈ, ਮੈਂ ਪੰਜਾਬ ਨੂੰ ਪਾਣੀ ਕਿਉਂ ਭੇਜਾਂ? ਇਹ ਬਿਆਨ ਜੰਮੂ ਕਸ਼ਮੀਰ ਦੇ ਸੀਐਮ Omar Abdullah ਦੇ ਵੱਲੋਂ ਦਿੱਤਾ ਗਿਆ। ਦਰਅਸਲ ਸੀਐਮ ਨੇ ਪੰਜਾਬ ਨੂੰ ਪਾਣੀ ਦੇਣ ਤੋਂ ਸਾਫ਼ ਮਨਾ ਕਰ ਦਿੱਤਾ ਹੈ। ਦਰਅਸਲ ਜੰਮੂ ਤੇ ਕਸ਼ਮੀਰ ਤੋਂ ਵਾਧੂ ਪਾਣੀ ਨੂੰ ਪੰਜਾਬ, ਹਰਿਆਣਾ ਤੇ ਰਾਜਸਥਾਨ ਵੱਲ ਮੋੜਨ ਦੇ ਲਈ 113 ਕਿਲੋਮੀਟਰ ਲੰਮੀ ਨਹਿਰ ਬਣਾਉਣ ਦਾ ਪ੍ਰਸਤਾਵ ਦਿੱਤਾ ਗਿਆ, ਜਿਸ ਤੇ ਸੀਐਮ ਅਬਦੁੱਲਾ ਨੇ ਵਿਰੋਧ ਕਰਦਿਆਂ ਕਿਹਾ ਕਿ ਮੈਂ ਇਸ ਦੀ ਇਜਾਜ਼ਤ ਕਦੇ ਵੀ ਨਹੀਂ ਦੇਵਾਂਗਾ, ਸਾਨੂੰ ਪਹਿਲਾਂ ਪਾਣੀ ਆਪਣੇ ਲਈ ਵਰਤ ਲੈਣ ਦਿਓ।
ਦੇਖੋ, J&K ਦੇ ਮੁੱਖ ਮੰਤਰੀ ਸਾਹਿਬ Omar Abdullah ਸਾਹਿਬ ਦਾ ਜਿਹੜਾ ਬਿਆਨ ਹੈ, ਉਹ ਬਹੁਤ ਹੀ, ਮੈਂ ਸਮਝਦਾ ਕਿ ਗੈਰ ਵਾਜਬ। ਔਰ ਅਸੀਂ ਪੰਜਾਬ ਵਾਲੇ ਤਾਂ ਉਮੀਦ ਨਹੀਂ ਕਰਦੇ ਕਿ Omar Abdullah ਸਾਹਿਬ ਪੰਜਾਬ ਦੇ ਹੱਕਾਂ ਦੇ ਬਾਰੇ 'ਚ ਇਸ ਤਰ੍ਹਾਂ ਦਾ ਕੋਈ ਬਿਆਨ ਦੇਣਗੇ।
ਜੇ ਤੁਸੀਂ ਪਾਣੀਆਂ ਦਾ ਇਤਿਹਾਸ ਜਿਹੜਾ ਦਰਿਆਈ ਪਾਣੀਆਂ ਦਾ ਦੇਖੋਗੇ ਤੇ ਸਭ ਤੋਂ ਵੱਧ ਜੇ ਪਾਣੀਆਂ ਦੀ ਵੰਡ ਦੇ ਵਿੱਚ ਬੇਇਨਸਾਫੀ ਹੋਈ ਹੈ ਹੁਣ ਤੱਕ, ਉਹ ਪੰਜਾਬ ਨਾਲ। ਗੈਰ ਰਿਪੇਰੀਅਨ ਰਾਜਾਂ ਜਿਵੇਂ ਰਾਜਸਥਾਨ ਹੈ, ਇਹਨਾਂ ਨੂੰ ਐਡੀ ਵੱਡੀ ਮਾਤਰਾ ਦੇ ਵਿੱਚ ਪਾਣੀ ਉਸ ਵੇਲੇ ਦੇ ਦਿੱਤਾ ਗਿਆ ਜਿਹਨਾਂ ਦਾ ਹੱਕ ਹੀ ਨਹੀਂ ਬਣਦਾ ਸੀ। ਪਰ ਹੁਣ ਜੇ ਇੰਡਸ ਵਾਟਰ ਟ੍ਰੀਟੀ ਕੈਂਸਲ ਹੋ ਰਹੀ ਹੈ ਔਰ ਉਹ ਪਾਣੀ ਹਿੰਦੁਸਤਾਨ ਦੀਆਂ ਸਟੇਟਾਂ ਦੇ ਵਿੱਚ ਦੁਬਾਰਾ ਵੰਡਿਆ ਜਾਣਾ, ਤੇ ਘੱਟੋ ਘੱਟ ਹੁਣ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜੋ ਸਾਡੇ ਨਾਲ ਬੇਇਨਸਾਫੀ ਪਹਿਲਾਂ ਹੋਈ ਹੈ, ਉਹ ਬੇਇਨਸਾਫੀ ਹੁਣ ਦੂਰ ਹੋਏਗੀ।